ਬਿਲਕੁਲ ਜੀ, ਸਭ ਤੋਂ ਪਹਿਲਾਂ ਮੈਂ ਗੱਲ ਕਰ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ 7 ਮੈਂਬਰੀ ਕਮੇਟੀ ਦੀ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਲੈਂਦਿਆਂ 2 ਦਸੰਬਰ ਨੂੰ ਜਿਹੜੇ ਹੁਕਮਨਾਮੇ ਜਾਰੀ ਕੀਤੇ ਗਏ, ਉਸ ਹੁਕਮਨਾਮਿਆਂ ਦੇ ਵਿੱਚ ਇੱਕ 7 ਮੈਂਬਰੀ ਕਮੇਟੀ ਹੋਂਦ 'ਚ ਆਈ, ਜਿਸ 7 ਮੈਂਬਰੀ ਕਮੇਟੀ ਨੂੰ ਹਦਾਇਤ ਕੀਤੀ ਗਈ ਸੀ ਕਿ ਤੁਸੀਂ ਭਾਈ ਅਕਾਲੀ ਦਲ ਦੀ ਭਰਤੀ ਮੁਹਿੰਮ ਦੇ ਉੱਤੇ ਨਜ਼ਰਸਾਨੀ ਕਰਨੀ ਹੈ, ਤੁਹਾਡੀ ਅਗਵਾਈ 'ਚ ਭਰਤੀ ਮੁਹਿੰਮ ਹੋਊਗੀ। ਪਹਿਲਾਂ ਤਾਂ 2-2.5 ਮਹੀਨੇ ਬੈਠਕ ਨਹੀਂ ਹੋਈ, ਫਿਰ ਉਸ ਤੋਂ ਬਾਅਦ ਜਦੋਂ ਬੈਠਕ ਹੋਈ ਵੀ ਤਦ ਇਹ ਸਥਿਤੀ ਬਣ ਗਈ ਕਿ ਧਾਮੀ ਸਾਹਿਬ ਵੀ ਅਸਤੀਫਾ ਦੇ ਗਏ, ਬਡੂੰਗਰ ਸਾਹਿਬ ਵੀ ਅਸਤੀਫਾ ਦੇ ਗਏ ਤੇ ਕਮੇਟੀ 5 ਮੈਂਬਰੀ ਰਹਿ ਗਈ। ਉਹ 5 ਮੈਂਬਰੀ ਕਮੇਟੀ ਬਕਾਇਦਾ ਤੌਰ ਤੇ ਕਹਿੰਦੇ ਜੀ ਕਿ ਹੁਣ ਅਗਾਂਹ ਵਧਦਿਆਂ ਹੋਇਆਂ ਜਥੇਦਾਰ ਸਾਹਿਬ ਕੋਲ ਗਈ ਕਿ ਜਥੇਦਾਰ ਸਾਹਿਬ, ਸਾਨੂੰ ਤਾਂ ਜੀ ਭਰਤੀ ਨਹੀਂ ਕਰਨ ਦਿੰਦੇ, ਉਹਨਾਂ ਨੇ ਤਾਂ ਆਪਣੀ ਭਰਤੀ ਵਾਲਾ ਕੰਮ ਨਿਬੇੜ ਲਿਆ ਜੀ, 2 ਮੈਂਬਰ ਸਾਡੇ ਅਸਤੀਫਾ ਦੇ ਗਏ। ਤੇ ਆਖਰ ਜਥੇਦਾਰ ਸਾਹਿਬ ਨੇ ਚੁੱਪ ਤੋੜੀ, ਮੀਡੀਆ 'ਚ ਆ ਕੇ ਗੱਲ ਕਹੀ ਕਿ 5 ਮੈਂਬਰੀ ਕਮੇਟੀ ਨੂੰ ਮਾਨਤਾ ਪ੍ਰਾਪਤ ਹੈ, ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਆਪਣੀ ਭਰਤੀ ਮੁਹਿੰਮ ਸ਼ੁਰੂ ਕਰੇ ਤੇ ਜੇ ਲੋੜ ਹੈ ਉਹਨਾਂ ਚੋਂ ਕਨਵੀਨਰ ਥਾਪ ਦਿਆਂਗੇ। ਹੁਣ ਇਸ ਦਾ ਮਤਲਬ ਹੁਣ 7 ਮੈਂਬਰੀ ਕਮੇਟੀ 5 ਮੈਂਬਰੀ ਨੂੰ ਹੀ ਮਾਨਤਾ ਮਿਲ ਗਈ ਹੈ। ਹੁਣ ਧਾਮੀ ਸਾਹਿਬ ਦੀ ਵਾਪਸੀ ਵਾਲਾ ਰਾਹ ਤਾਂ ਬੰਦ ਹੋ ਗਿਆ ਜਾਂ ਅਜੇ ਵੀ ਉਹ ਰਾਹ ਬਚਿਆ? ਪਰ ਇਹ 5 ਮੈਂਬਰੀ ਕਮੇਟੀ ਇੱਕ ਵਾਰ ਫਿਰ ਜਥੇਦਾਰ ਗਿਆਨੀ ਰਘਬੀਰ ਸਿੰਘ ਕੋਲ ਕੱਲ੍ਹ ਜਾ ਰਹੀ ਹੈ। ਵੈਸੇ ਚਰਚਾਵਾਂ ਤਾਂ ਇਹ ਵੀ ਸੀਗੀਆਂ ਕਿ ਬਲਵਿੰਦਰ ਸਿੰਘ ਭੁੰਦੜ ਵੀ ਸਿੰਘ ਸਾਹਿਬ ਕੋਲ ਜਾਣਾ ਚਾਹੁੰਦੇ ਨੇ, ਹੋ ਸਕਦਾ ਉਹਨਾਂ ਨੂੰ ਵੀ ਟਾਈਮ ਮਿਲ ਜਾਵੇ, ਹੋ ਸਕਦਾ ਕਿ ਇਹਨਾਂ ਦੋਵਾਂ ਧਿਰਾਂ ਨੂੰ ਮਿਲਣ ਤੋਂ ਬਾਅਦ ਹੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਵੇ। ਪਰ 5 ਮੈਂਬਰੀ ਕਮੇਟੀ ਭਲਕੇ ਨੂੰ, ਜਿਹਦੇ ਵਿੱਚ ਖਾਸ ਕਰ ਇਕਬਾਲ ਸਿੰਘ ਝੁੰਦਾ ਹੋਰੀ ਹੈ, ਹੁਣ ਕਿਉਂਕਿ ਬਾਦਲ ਧਿਰ ਵੱਲੋਂ ਮੇਨ ਕੁੱਲ ਮਿਲਾ ਕੇ 3 ਮੈਂਬਰ ਸੀਗੇ, ਜਿਨ੍ਹਾਂ ਚੋਂ ਧਾਮੀ ਸਾਹਿਬ ਵੀ ਬਾਦਲ ਧਿਰ ਵੱਲੋਂ ਮੰਨੇ ਜਾਂਦੇ ਸੀ, ਬਡੂੰਗਰ ਸਾਹਿਬ ਵੀ ਤੇ ਇਕਬਾਲ ਸਿੰਘ ਝੁੰਦਾ ਹੋਰੀ ਵੀ। ਸੋ 2 ਮੈਂਬਰ ਤਾਂ ਬਾਹਰ ਹੋ ਗਏ, ਕੁੱਲ ਮਿਲਾ ਕੇ ਇੱਧਰੋਂ ਇਕਬਾਲ ਸਿੰਘ ਝੁੰਦਾ ਹੋਰੀ ਹੋਣੇ ਆ, ਦੂਸਰੇ ਪਾਸੇ ਮਨਪ੍ਰੀਤ ਇਆਲੀ ਲਈ ਖਿੱਚ ਕੇ ਚੱਲ ਰਹੇ ਨੇ, ਵਡਾਲਾ ਹੋਰੀ ਤੇ ਇੱਕ ਹੋਰ ਮੈਮ ਨੇ ਜਿਹੜੇ ਉਹ ਇਹਦੇ ਵਿੱਚ ਹੈਗੇ। ਸੋ ਇਸ ਤਰ੍ਹਾਂ ਹੁਣ ਇਹ ਜਿਹੜੀ 5 ਮੈਂਬਰੀ ਹੈ, ਇਹ 5 ਮੈਂਬਰੀ ਕਮੇਟੀ ਭਲਕੇ ਨੂੰ 4 ਮਾਰਚ ਨੂੰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨਾਲ ਮੁਲਾਕਾਤ ਕਰਨ ਜਾ ਰਹੀ ਹੈ। ਹੋ ਸਕਦਾ ਕਿ ਸਪਸ਼ਟ ਰੂਪ 'ਚ ਪੁੱਛ ਕੇ ਆਉਣ ਜੀ, ਠੀਕ ਹੈ, ਫਿਰ ਅਸੀਂ ਜੇ ਭਰਤੀ ਕਰਦੇ ਹਾਂ ਉਹ ਕੀ ਨਵਾਂ ਅਕਾਲੀ ਦਲ ਬਣਾਊ, ਉਹ 'ਚੋਂ ਨਵਾਂ ਪ੍ਰਧਾਨ ਬਣੂ, ਸਾਰਿਆਂ ਨੂੰ ਸੁਨੇਹਾ ਲਾਈਏ, ਕੀ ਕਰਨਾ ਜੀ, ਉਹ ਥੋੜ੍ਹੀ ਜਿਹੀ ਪ੍ਰਕਿਰਿਆ ਹੋ ਸਕਦਾ ਸਪਸ਼ਟ ਕਰਨ ਜਾਣਾ ਚਾਹੁੰਦੇ ਹੋਣ, ਜਾਂ ਪੰਜ ਸਿੰਘ ਸਾਹਿਬਾਂ ਦੀ ਬੈਠਕ ਤੋਂ ਬਾਅਦ ਹੀ ਹੁਣ ਸਪਸ਼ਟ ਹੋਊਗਾ, ਉੱਥੇ ਹੀ ਕੋਈ ਫਰਮਾਨਨਾਮਾ ਜਾਰੀ ਹੋਊਗਾ, ਇਹ ਵੀ ਸਮਝਣ ਚਾਹ ਰਹੇ ਹੋਣ। ਚਲੋ ਇੱਧਰ ਧਾਮੀ ਸਾਹਿਬ ਨੂੰ ਮਨਾਉਣ ਦੀ ਪ੍ਰਕਿਰਿਆ ਅਜੇ ਵੀ ਜਾਰੀ ਹੈ। ਕਦੇ ਕੁਝ ਧਿਰਾਂ ਕਹਿੰਦੀਆਂ ਕਿ ਵੀ ਹੁਣ ਬਾਦਲ ਦਲ ਨਹੀਂ ਚਾਹੁੰਦਾ ਧਾਮੀ ਸਾਹਿਬ ਵਾਪਸ ਆਉਣ, ਪਰ ਉਹ ਸੰਗਤ ਦੇ ਵਿੱਚ ਇਹ ਸੁਨੇਹਾ ਵੀ ਦੇਣਾ ਚਾਹੁੰਦਾ ਕਿ ਅਸੀਂ ਧਾਮੀ ਸਾਹਿਬ ਤੋਂ ਹੀ ਮੁੱਖ ਮੋੜ ਲਿਆ। ਤੇ ਉਹਨਾਂ ਨੂੰ ਲੱਗਦਾ ਕਿ ਧਾਮੀ ਸਾਹਿਬ ਦੇ ਜਾਣ ਨਾਲ ਇੱਕ ਕੜੀ ਤਾਂ ਜ਼ਰੂਰ ਟੁੱਟ ਗਈ, ਜਿਹੜੀ ਅਕਾਲੀ ਦਲ ਬਾਦਲ ਧਿਰ ਔਰ ਸਿੰਘ ਸਾਹਿਬਾਨ ਵਿਚਾਲੇ ਕੜੀ ਸੀ। ਉਹ ਬੈਲੈਂਸ ਰੱਖ ਕੇ ਚੱਲਣ 'ਚ ਮਾਹਰ ਸੀ। ਪਤਾ ਨਹੀਂ, ਪਰ ਫੈਸਲੇ ਤਾਂ ਉਹ ਵੀ ਨਹੀਂ ਲੈ ਸਕੇ, ਨਾ ਕਮੇਟੀ ਦੀ ਬੈਠਕ ਬੁਲਾ ਸਕੇ, ਨਾ ਭਰਤੀ ਸ਼ੁਰੂ ਕਰਾ ਸਕੇ। ਹੁਣ ਉਹਨਾਂ ਨੂੰ ਮਨਾਉਣ ਦੀ ਕਵਾਇਦ ਦੇ ਵਿੱਚ ਲੀਡਰਸ਼ਿਪ ਵੀ ਜਾ ਆਈ, ਵਰਕਰ ਵੀ ਜਾ ਆਏ, ਸਲਾਹਕਾਰ ਵੀ ਜਾ ਆਏ ਹੈਂ। ਇੱਧਰ ਵਰਕਿੰਗ ਅੰਤਰਿਮ ਕਮੇਟੀ ਦੀ ਬੈਠਕ ਵੀ ਹੋ ਲਈ SGPC ਦੀ, ਜਿਹਦੇ ਵਿੱਚ ਅਸਤੀਫੇ ਨੂੰ ਪੈਂਡਿੰਗ ਰੱਖਿਆ ਹੋਇਆ। ਪਰ ਇੱਕ ਵਾਰ ਫਿਰ ਇੱਕ ਪੰਜ ਮੈਂਬਰੀ ਕਮੇਟੀ ਧਾਮੀ ਸਾਹਿਬ ਨੂੰ ਮਨਾਉਣ ਜਾਂਦੀ ਹੈ, ਜਿਹਦੇ ਵਿੱਚ ਰਘੁਜੀਤ ਸਿੰਘ ਵਿਰਕ, ਜਿਹੜੇ ਸੀਨੀਅਰ ਵਾਈਸ ਪ੍ਰਧਾਨ ਨੇ, ਧਾਮੀ ਸਾਹਿਬ ਦੀ ਟੀਮ 'ਚ ਕੰਮ ਕਰ ਰਹੇ ਸੀ, ਪਰ ਮੰਨਿਆ ਜਾਂਦਾ ਸੀ ਕਿ ਲਗਭਗ ਪ੍ਰਧਾਨ ਵਾਲਾ ਕੰਮ ਉਹੀ ਦੇਖ ਰਹੇ ਸੀ, ਉਹਨਾਂ ਦੀ ਵੱਧ ਚੱਲਣ ਲੱਗ ਪਈ ਸੀ। ਹੁਣ ਇਹ ਤਾਂ ਜੀ ਧਾਮੀ ਸਾਹਿਬ ਜਾਣਨ ਜਾਂ ਰਘੁਜੀਤ ਵਿਰਕ ਜਾਣਨ, ਪਰ ਰਘੁਜੀਤ ਵਿਰਕ ਹੋਰਾਂ ਦੀ ਅਗਵਾਈ 'ਚ ਹੀ ਇਹ ਪੰਜ ਮੈਂਬਰੀ ਕਮੇਟੀ ਉਹਨਾਂ ਨੂੰ ਮਿਲਣ ਗਈ, ਜਿਹਦੇ ਵਿੱਚ ਭਾਈ ਬਲਦੇਵ ਸਿੰਘ ਹੈ, ਭਾਈ ਸਰਜੀਤ ਸਿੰਘ, ਬੀਬੀ ਹਰਜਿੰਦਰ ਕੌਰ ਹੈ ਨਾ, ਤੇ ਇਸੇ ਤਰ੍ਹਾਂ ਸੁਖਹਰਪ੍ਰੀਤ ਸਿੰਘ ਰੋਡੇ। ਸੋ ਇਹ ਪੰਜ ਮੈਂਬਰੀ ਕਮੇਟੀ ਧਾਮੀ ਸਾਹਿਬ ਦੇ ਘਰੇ ਗਈ, ਧਾਮੀ ਸਾਹਿਬ ਨੂੰ ਮਨਾਇਆ ਹੈ ਨਾ। ਰਘੁਜੀਤ ਵਿਰਕ ਹੋਰਾਂ ਨੇ ਵੀ, ਭਾਈ ਬਲਦੇਵ ਸਿੰਘ ਹੋਰਾਂ ਨੇ ਵੀ ਕਹਿੰਦੇ ਗੱਲ ਕੀਤੀ, ਬੀਬੀ ਹਰਜਿੰਦਰ ਕੌਰ ਹੋਰਾਂ ਨੇ ਵੀ, ਜਿਹੜੇ ਚੰਡੀਗੜ੍ਹ ਤੋਂ ਮੇਅਰ ਵੀ ਰਹੇ ਨੇ, SGPC member ਵੀ ਚੱਲੇ ਆਉਂਦੇ ਰਹੇ ਨੇ ਅਕਾਲੀ ਦਲ ਦੇ ਵੱਲੋਂ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ। ਪਰ ਕਹਿੰਦੇ ਕਿ ਧਾਮੀ ਸਾਹਿਬ ਨੇ ਅਜੇ ਵੀ ਹਾਮੀ ਨਹੀਂ ਭਰੀ। ਹਾਂ, ਉਹਨਾਂ ਨੂੰ ਚਾਹ ਪਾਣੀ ਪਿਲਾਉਂਦੇ ਇੰਨਾ ਜ਼ਰੂਰ ਕਿਹਾ ਕਿ ਕੋਈ ਨਾ, ਮੈਂ ਵਿਚਾਰ ਕਰੂੰਗਾ ਇਹਦੇ ਤੇ। ਪਰ ਧਾਮੀ ਸਾਹਿਬ ਦੇ ਨੇੜਲਿਆਂ ਦਾ ਕਹਿਣਾ ਕਿ ਹੁਣ ਉਹ ਪਰਤਣਾ ਨਹੀਂ ਚਾਹੁੰਦੇ, ਹੁਣ ਉਹ ਮੁੜ ਕੇ ਸੇਵਾ ਸੰਭਾਲਣਾ ਨਹੀਂ ਚਾਹੁੰਦੇ। ਪਰ ਇਹ ਸਭ ਦੇ ਦਰਮਿਆਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਬੈਠਕ ਬੁਲਾ ਲਈ ਹੈ ਜੀ। 7 ਮਾਰਚ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਇਕੱਤਰਤਾ ਹੈ। ਪਹਿਲੀ ਨਜ਼ਰੇ ਤਾਂ ਇਹ ਸਪਸ਼ਟ ਲੱਗਦਾ ਕਿ ਉਸ ਦਿਨ ਪਈ ਬਜਟ ਦੇ ਨੂੰ ਲੈ ਕੇ, SGPC ਦੇ ਬਜਟ ਨੂੰ ਲੈ ਕੇ ਤਰੀਕ ਦਾ ਐਲਾਨ ਹੋਣਾ ਹੈ। ਆਮ ਇਜਲਾਸ ਜਿਹੜਾ ਬੁਲਾਇਆ ਜਾਣਾ ਹੈ, ਬਜਟ ਇਜਲਾਸ ਜਿਹਨੂੰ ਕਹਿੰਦੇ ਆ, ਉਹਦੀ ਤਰੀਕ ਦਾ ਐਲਾਨ ਹੋਣਾ ਹੈ। ਉਹ 'ਚ ਬਜਟ ਪੇਸ਼ ਹੋਊਗਾ, ਅਗਲਾ ਬਜਟ ਪਾਸ ਹੋਊਗਾ, ਉਹ ਸਾਰਾ ਕੁਝ। ਪਰ ਕੁਝ ਧਿਰਾਂ ਕਹਿੰਦੀ ਹੈ ਕਿ ਉਸ ਦਿਨ ਹੋ ਸਕਦਾ ਕਿ ਅਸਤੀਫਾ ਫਿਰ ਪ੍ਰਵਾਨ ਹੋ ਜਾਵੇ, ਕਿ ਅਕਾਲੀ ਦਲ ਆਪਣੀਆਂ ਸਾਰੀਆਂ ਕੋਸ਼ਿਸ਼ਾਂ ਕਰ ਚੁੱਕਿਆ। ਜੇ ਉਸ ਦਿਨ ਤੱਕ ਧਾਮੀ ਸਾਹਿਬ ਨਹੀਂ ਪਰਤਦੇ, ਵੈਸੇ ਤਾਂ ਜਦੋਂ ਤੱਕ ਨਵਾਂ ਪ੍ਰਧਾਨ ਨੂੰ ਚਾਰਜ ਨਹੀਂ ਮਿਲਦਾ ਤੇ ਧਾਮੀ ਸਾਹਿਬ ਦਾ ਅਸਤੀਫਾ ਪ੍ਰਵਾਨ ਨਹੀਂ, ਇਸ ਲਈ ਪ੍ਰਧਾਨ ਤਾਂ ਹੈਗੇ ਨੇ, ਤੇ ਇਸੇ ਲਈ ਸ਼ਾਇਦ ਬਜਟ ਵਾਲੀਆਂ ਕੁਝ ਫਾਈਲਾਂ ਉਹਨਾਂ ਦੇ ਘਰੇ ਗਈਆਂ ਸੀ ਤੇ ਉਹਨਾਂ ਦੇ ਉੱਤੇ ਨਜ਼ਰਸਾਨੀ ਵੀ ਹੋਈ ਹੈ ਤੇ ਕਹਿੰਦੇ ਦਸਤਖਤ ਵੀ ਹੋਏ ਨੇ, ਕਾਰਵਾਈ ਵੀ ਪਾਈ ਹੈ। ਸੋ ਇਹਦਾ ਮਤਲਬ ਬਜਟ ਤਾਂ ਉਹਨਾਂ ਦੀ ਪ੍ਰਧਾਨਗੀ ਹੇਠ ਹੀ ਪੇਸ਼ ਹੋਣਾ। ਕੀ ਉਸ ਦਿਨ ਉਹ ਆਉਣਗੇ ਜਾਂ ਉਹ 'ਚ ਵੀ ਨਹੀਂ ਆਉਣਗੇ, ਜਾਂ ਉਹ ਤੋਂ ਪਹਿਲਾਂ ਹੀ ਹੁਣ ਇਸ ਬੈਠਕ ਦੇ ਵਿੱਚ ਹੀ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਿਆ ਜਾਵੇਗਾ ਜਿਹੜਾ ਪੈਂਡਿੰਗ ਰੱਖਿਆ ਹੋਇਆ। ਸੋ ਜੇ ਉਹ ਅਸਤੀਫਾ ਪ੍ਰਵਾਨ ਹੋ ਜਾਂਦਾ ਤੇ ਫਿਰ ਉਹ ਤੋਂ ਬਾਅਦ ਨਵੇਂ ਪ੍ਰਧਾਨ ਦੀ ਚੋਣ ਦੀ ਪ੍ਰਕਿਰਿਆ ਵੀ ਸ਼ੁਰੂ ਹੋ ਸਕਦੀ ਹੈ। ਇਸੇ ਬੈਠਕ 'ਚ ਨਵਾਂ ਪ੍ਰਧਾਨ ਲਾਇਆ ਜਾਏਗਾ ਕਿ ਇਜਲਾਸ 'ਚ ਲਿਜਾਇਆ ਜਾਏਗਾ, ਇਹ ਸਵਾਲ ਅਜੇ ਖੜ੍ਹੇ ਨੇ। ਪਰ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ 7 ਮਾਰਚ ਨੂੰ ਹੋਣ ਵਾਲੀ ਅੰਤਰਿਮ ਕਮੇਟੀ ਦੀ ਬੈਠਕ ਕੱਲੀ ਬਜਟ ਦੀਆਂ ਤਰੀਕਾਂ ਲਈ ਹੋਏਗੀ ਜਾਂ ਧਾਮੀ ਸਾਹਿਬ ਦਾ ਅਸਤੀਫਾ ਪ੍ਰਵਾਨ ਵੀ ਇਸ ਦਿਨ ਕਰ ਲਿਆ ਜਾਵੇਗਾ, ਇਹ ਵੀ ਸਵਾਲ ਨਾਲ ਆ ਗਿਆ। ਪਰ ਇਹ ਸਾਰੀ ਤਿੰਨੇ ਪ੍ਰਕਿਰਿਆਵਾਂ, ਚਾਹੇ ਅੰਤਰਿਮ ਕਮੇਟੀ ਦੀ ਬੈਠਕ ਆ ਗਈ, ਚਾਹੇ ਪੰਜ ਮੈਂਬਰੀ ਕਮੇਟੀ ਨੇ ਸਮਾਂ ਮੰਗ ਲਿਆ ਜਥੇਦਾਰ ਸਾਹਿਬ ਤੋਂ, ਕੱਲ੍ਹ ਨੂੰ ਮੁਲਾਕਾਤ ਕਰਨੀ ਹੈ, ਚਾਹੇ ਇੱਕ ਪੰਜ ਮੈਂਬਰੀ ਕਮੇਟੀ ਧਾਮੀ ਸਾਹਿਬ ਨੂੰ ਮਨਾਉਣ ਚਲੀ ਗਈ, ਪਰ ਇਹ ਸਭ ਦੇ ਬਾਵਜੂਦ ਵੀ ਸਭ ਦੀਆਂ ਨਜ਼ਰਾਂ ਇਹੀ ਨੇ ਕਿ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਆਖਿਆ ਹੋਇਆ ਕਿ ਜੀ ਅਸੀਂ ਹੁਣ ਬੈਠਕ ਬੁਲਾਵਾਂਗੇ ਪੰਜ ਸਿੰਘ ਸਾਹਿਬਾਨਾਂ ਦੀ, ਉਹ 'ਚ ਫੈਸਲਾ ਲਵਾਂਗੇ। ਸਭ ਦੀਆਂ ਨਜ਼ਰਾਂ ਉੱਤੇ ਪਰ ਨੇ ਕਿ ਉਹ ਬੈਠਕ ਕਦੋਂ। ਚਲੋ।